ਲਓ ਜੀ, ਅੱਜ ਦੋ ਘੈਂਟ ਕੋਠੀਆਂ ਲੈ ਕੇ ਆਏ ਆ, ਬਿਲਕੁਲ ਸਸਤੇ ਰੇਟ। ਸਭ ਤੋਂ ਪਹਿਲਾਂ ਪਹਿਲੀ ਦੀ ਗੱਲ ਕਰੀਏ ਆਪਾਂ, ਗੇਟ ਤੋਂ ਐਂਟਰੀ ਦਿਖਾ ਦਿੰਦੇ ਆ ਜੀ। ਬਿਲਕੁਲ ਨਵੀਂ ਕੋਠੀ, ਬਿਲਕੁਲ ਬਾਈ ਜੀ ਮਜਬੂਰੀ ਕਰਕੇ ਵੇਚ ਰਹੇ ਨੇ। ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ, ਜਮਾ ਨਵੀਂ ਹੈ ਜੀ। ਗਿੱਲ ਪੱਤੀ ਗੋਨਿਆਣਾ ਰੋਡ ਬਠਿੰਡਾ ਲੋਕੇਸ਼ਨ ਹੈ। ਟੋਟਲ 200 ਗਜ ਦੇ ਵਿੱਚ ਬਣੀ ਹੈ। 15-15 ਦੇ ਦੋ ਵੱਡੇ ਰੂਮ ਮਿਲ ਜਾਣਗੇ, 15-30 ਦਾ ਇੱਕ ਹਾਲ ਮਿਲ ਜੂਗਾ, ਕਿਚਨ 8-10 ਦਾ ਮਿਲ ਜੂ, ਲੌਬੀ 8-10 ਦੀ ਮਿਲ ਜੂਗੀ ਜੀ, ਡਰਾਇੰਗ ਰੂਮ 8-10 ਦਾ ਮਿਲ ਜੂ, ਸਟੋਰ ਵੀ ਹੈ ਵਿੱਚ ਜੀ 4-7 ਦਾ। ਮੌਂਟੀ ਪੌੜੀਆਂ ਹਨਾ ਇਹ ਬਾਹਰ ਨੇ, ਅਟੈਚ ਬਾਥਰੂਮ ਹੈ, ਅੰਦਰ ਵੀ ਹੈ ਜੀ, ਬਾਹਰ ਵੀ ਹੈ। ਸੋਹਣੀ ਬਹੁਤ ਜ਼ਿਆਦਾ ਹੈ। ਰਜਿਸਟਰੀ ਵਾਲੀ ਬਾਈ ਜੀ ਜਗ੍ਹਾ ਮਿਲੂਗੀ ਤੁਹਾਨੂੰ, ਬਹੁਤ ਘੈਂਟ ਪਲਾਟ ਹੈ ਇਹ। ਗਲੀ ਨੰਬਰ 3 ਹੈ ਜੀ। ਲੋਕੇਸ਼ਨ ਮੈਂ ਦੱਸਤੀ ਜੀ, ਗਿੱਲ ਪੱਤੀ ਗੋਨਿਆਣਾ ਰੋਡ ਬਠਿੰਡਾ, ਤੇ ਨੰਬਰ ਤੁਹਾਡੀ ਸਕਰੀਨ ਉੱਪਰ ਦੱਸ ਦਿਆਂਗੇ ਜੀ। ਬਾਕੀ add kraon lyi sada WhatsApp number ਤਾਹਾਂ ਦਿੱਤਾ ਹੁੰਦਾ ਜੀ ਹਰ ਟਾਈਮ। ਇਹਦੇ ਉੱਤੇ ਜੇਕਰ ਤੁਸੀਂ ਕੋਠੀ ਵੇਚਣਾ ਚਾਹੁੰਦੇ ਹੋ ਤਾਂ 7-8 ਮਿੰਟਾਂ ਦੀ ਸਾਰਾ ਕੁਝ ਦਿਖਾ ਕੇ, ਗਲੀ ਤੋਂ ਲੈ ਕੇ ਵੀਡੀਓ ਬਣਾ ਕੇ ਸਾਨੂੰ ਭੇਜ ਦੇਣੀ ਆ। ਉਦੋਂ ਬਾਅਦ ਤੁਹਾਡੀ ਹਨਾ ਐਡ ਬਿਲਕੁਲ ਫ੍ਰੀ ਦੇ ਵਿੱਚ ਸਾਡੇ ਪਲੇਟਫਾਰਮਾਂ ਤੇ ਲੱਗ ਦਿੱਤੀ ਜਾਊਗੀ ਜੀ। ਤੁਹਾਡੀ ਐਡ ਇੰਸਟਾਗ੍ਰਾਮ ਤੇ ਚੱਲੂਗੀ ਜੀ, ਫੇਸਬੁੱਕ ਤੇ ਤੇ YouTube ਤੇ ਜੀ। ਤੇ ਬਾਕੀ ਜਿਹੜਾ ਉੱਪਰ ਨੰਬਰ ਉਹ add kraon ਲਈ ਹੈ, ਮਾਲਕਾਂ ਦਾ ਨੰਬਰ ਵੀਡੀਓ ਦੇ ਵਿੱਚ ਚਲਾ ਦਿੱਤਾ ਜੀ। ਤੇ ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ, ਪੱਥਰ ਵਗੈਰਾ ਬਹੁਤ ਸੋਹਣਾ ਲੱਗਿਆ, ਪੇਂਟ ਕਰਿਆ ਹੋਇਆ ਜੀ, ਜੋੜੀਆਂ ਦਾ ਕੰਮ, ਲਾਈਟਿੰਗ ਦਾ ਕੰਮ ਸਾਰੀ ਫੁੱਲ ਕੰਪਲੀਟ ਹੈ। ਬਾਹਲੀ ਪੁਰਾਣੀ ਨਹੀਂ ਬਾਈ ਜੀ, ਇਹਨੂੰ 6 ਇਹ 7-8 ਮਹੀਨੇ ਹੋਏ ਆ ਕੋਠੀ ਬਣੀ ਨੂੰ, ਬਸ ਮਜਬੂਰੀ ਕਰਕੇ ਐਮਰਜੈਂਸੀ 'ਚ ਹੀ ਵੇਚ ਰਹੇ ਨੇ ਕੋਠੀ। ਤੇ ਬਾਕੀ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਸਾਰੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਟੈਚ ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਬਹੁਤ ਸੋਹਣਾ ਟਾਈਲਾਂ ਦਾ ਕੰਮ ਕਰਿਆ ਹੋਇਆ ਸਾਰਾ ਹਨਾ, ਸਿੰਕ ਵਗੈਰਾ ਸਾਰਾ ਕੁਝ ਲੱਗਿਆ ਬਾਈ ਜੀ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜੋੜੀਆਂ ਵਗੈਰਾ, ਲਾਈਟਿੰਗ ਦਾ ਕੰਮ ਜਿੰਨਾ ਵੀ ਕਰਾਇਆ ਬਾਈ ਜੀ ਪ੍ਰੋਪਰ ਕਰਵਾਇਆ ਗਿਆ। ਸਟੋਰ ਰੂਮ ਵੀ ਹੈ, ਹਰ ਇੱਕ ਬਾਈ ਜੀ ਕਮਰੇ ਬਣੇ ਹੋਏ ਨੇ। ਬਹੁਤ ਵਧੀਆ ਕੋਠੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ, ਤੇ ਰੇਟ ਵੀ ਬੜੇ ਜਾਇਜ਼ ਦੇ ਵਿੱਚ ਤੁਹਾਨੂੰ ਮਿਲੂਗੀ। ਸਾਰੀ ਗੱਲਬਾਤ ਤੁਸੀਂ ਮਾਲਕਾਂ ਨਾਲ ਕਰ ਲਿਓ ਜੀ। ਪ੍ਰੋਪਰ ਵਿਹੜਾ ਹਨਾ, ਤੇ ਬਹੁਤ ਸੋਹਣੀ ਲੋਕੇਸ਼ਨ ਉੱਪਰ ਵਿਹੜਾ ਵੀ ਬਹੁਤ ਵਧੀਆ ਮਿਲ ਜੂਗਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਪ੍ਰੋਪਰ ਵਧੀਆ ਕੋਠੀ ਤੁਹਾਡੇ ਲਈ ਲੈ ਕੇ ਆਇਆ, ਤੇ ਅਗਲੀ ਕੋਠੀ ਵੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਬਾਈ। ਹੁਣ ਇਹ ਕੋਠੀ ਤੁਸੀਂ ਦੇਖ ਲਈ, ਤੇ ਹੁਣ ਆਪਾਂ ਅਗਲੀ ਕੋਠੀ ਵੱਲ ਵਧਾਂਗੇ। ਉਹ ਕੋਠੀ ਬੜੇ ਜਾਇਜ਼ ਜਿਹੇ ਭਾਅ ਦੇ ਵਿੱਚ ਬੜੀ ਸੋਹਣੀ ਲੋਕੇਸ਼ਨ ਦੇ ਉੱਪਰ ਆਈ ਹੋਈ ਹੈ। ਤੇ ਬਾਕੀ ਕਮੈਂਟਾਂ ਵਿੱਚ ਜਰੂਰ ਦੱਸ ਦਿਆ ਕਰੋ ਬਾਈ ਜੀ, ਤੁਹਾਨੂੰ ਕਿਹੜੇ ਏਰੀਏ ਦੀ ਕਿੱਥੇ ਕੁ ਕੋਠੀ ਚਾਹੀਦੀ ਹੈ, ਕਿੰਨੇ ਕੁ ਤੁਸੀਂ ਪੈਸੇ ਲਾਉਣੇ ਆ, ਤਾਂ ਕਮੈਂਟ ਜਰੂਰ ਕਰ ਦਿਆ ਕਰੋ। ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਜਰੂਰ ਕਰ ਲਿਓ। ਇਹ ਜਿਹੜਾ ਹੁਣ ਆਪਾਂ ਬਾਈ ਜੀ ਤੁਹਾਡੇ ਲਈ ਲੈ ਕੇ ਆਏ ਆ ਆਪਾਂ, ਇਹ ਕੋਠੀ ਹੈ ਜਿਹੜੀ ਬਾਈ ਜੀ, ਇਹ ਗ੍ਰੰਥੀ ਸਿੰਘ ਕਿਸੇ ਭਰਾ ਦੀ ਕੋਠੀ ਹੈ, ਤੇ ਉਹ ਆਪਦੇ ਜਵਾਕਾਂ ਕੋਲੇ ਬਾਈ ਰਹਿਣਾ ਸਟਾਰਟ ਕਰੂਗਾ, ਇਸ ਕਰਕੇ ਇਹ ਕੋਠੀ ਵੇਚ ਰਿਹਾ। ਤੇ ਇਹ ਵੀ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਬਹੁਤ ਸੋਹਣੀ ਹਨਾ ਬਣਿਆ ਹੋਇਆ ਸਾਰਾ ਕੁਝ, ਤੇ 10 ਮਰਲੇ ਜਗ੍ਹਾ ਦੇ ਵਿੱਚ ਇਹ ਕੋਠੀ ਆਈ ਹੈ ਜੀ। ਤੇ ਆਹ ਸਾਹਮਣੇ ਤੁਸੀਂ ਪਹਿਲਾਂ ਰਸਤਾ ਦੇਖ ਲਓ ਬਾਈ ਜੀ, ਕਿਹੜੇ ਜਿਹੇ ਰਸਤੇ ਦੇ ਉੱਪਰ ਲੱਗਦੀ ਹੈ। ਸਾਰਾ ਕੁਝ ਤੁਹਾਨੂੰ ਆਪਾਂ ਹੌਲੀ ਹੌਲੀ ਕੱਲੀ ਕੱਲੀ ਡਿਟੇਲ ਦੇ ਵਿੱਚ ਗੱਲ ਕਰਨੀ ਹੈ, ਕੱਲੀ ਕੱਲੀ ਚੀਜ਼ ਦਿਖਾ ਦਿਆਂਗੇ ਤੁਹਾਨੂੰ, ਜਾ ਕੇ ਦੇਖਣ ਦੀ ਲੋੜ ਨਹੀਂ ਪੈਣੀ। ਆਪਣੀ ਵੀਡੀਓ ਦੇ ਥਰੂ ਤੁਹਾਨੂੰ ਕੱਲੇ ਕੱਲੇ ਹਨਾ ਚੀਜ਼ ਦੇ ਇਹ ਹਿਸਾਬ ਨਾਲ ਆਪਾਂ ਨੋਟ ਕਰਵਾ ਦਿਆਂਗੇ। ਤੁਸੀਂ ਇੰਨਾ ਵੀ ਨਹੀਂ ਜਾ ਕੇ ਅਗਲੇ ਦੇ ਦੇਖ ਸਕਦੇ ਜਿੰਨਾ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਦੱਸ ਦਿਆਂਗੇ।
ਐਂਟਰੀ ਲੁੱਕ ਚੈੱਕ ਕਰ ਲਓ ਤੇ ਬਾਈ ਤੁਸੀਂ ਕੰਧ ਦੀ ਡਿਜ਼ਾਈਨ ਤੋਂ ਚੈੱਕ ਕਰ ਸਕਦੇ ਹੋ ਬਾਈ, ਇਹ ਗ੍ਰੰਥੀ ਸਿੰਘ ਦਾ ਹਨਾ ਘਰ ਹੈ। ਤੇ ਬਾਹਰੋਂ ਸਾਰੀ ਕੋਠੀ ਤੁਸੀਂ ਦੇਖ ਸਕਦੇ ਹੋ ਪਲਸਤਰ ਕੀਤੀ ਹੋਈ ਹੈ ਤੇ ਵਧੀਆ ਰੋਡ ਦੇ ਉੱਪਰ ਤੁਹਾਨੂੰ ਫਰੰਟ ਦੇਖਣ ਨੂੰ ਮਿਲ ਜੂਗਾ ਜੀ। ਤੇ ਆਪਾਂ ਹੁਣ ਅੱਗੇ ਵੱਲ ਵਧਾਂਗੇ ਬਾਈ ਜੀ, ਤੁਹਾਨੂੰ ਦਿਖਾਵਾਂਗੇ। ਤੇ ਗੇਟ ਤੁਸੀਂ ਸਭ ਤੋਂ ਪਹਿਲਾਂ ਗੇਟ ਚੈੱਕ ਕਰ ਲਓ ਬਾਈ, ਗੇਟ ਲੱਗਿਆ ਹੋਇਆ। ਤੇ ਸਾਂਭ ਸੰਭਾਲ ਬਾਈ ਥੋੜੀ ਘੱਟ ਆ ਨਾ ਕੋਠੀ ਦੀ, ਤੇ ਬਾਕੀ ਤੁਸੀਂ ਆਪਦੇ ਅਕੋਰਡਿੰਗ ਇੱਥੇ ਪੂਰਾ ਵਧੀਆ ਮਾਹੌਲ ਬਣਾ ਸਕਦੇ ਹੋ। ਤੇ ਆਹ ਚੈੱਕ ਕਰ ਲਓ ਤੁਸੀਂ, ਸਾਹਮਣੇ ਗੇਟ ਖੋਲ ਕੇ ਤੁਹਾਨੂੰ ਦਿਖਾਤਾ ਜੀ। ਤੇ ਕੱਲੀ ਕੱਲੀ ਚੀਜ਼ ਆਪਾਂ ਅੰਦਰੋਂ ਵੀ ਚੈੱਕ ਕਰਵਾ ਦਿਆਂਗੇ। ਬਹੁਤ ਜ਼ਿਆਦਾ ਵਧੀਆ ਬਣਿਆ ਹਨਾ, ਪੱਕਾ ਵਿਹੜਾ ਹੈ ਜੀ, ਰਜਿਸਟਰੀ ਵਾਲੀ ਜਗ੍ਹਾ, ਦੋਨੇ ਕੋਠੀਆਂ ਦੀ ਰਜਿਸਟਰੀ ਵਾਲੀ ਜਗ੍ਹਾ। ਜਿਹੜੀ ਪਹਿਲਾਂ ਦਿਖਾਤੀ ਕੋਠੀ, ਉਹਦੀ ਵੀ ਰਜਿਸਟਰੀ ਵਾਲੀ ਜਗ੍ਹਾ ਸੀਗੀ, ਤੇ ਜਿਹੜੀ ਕੋਠੀ ਆਪਾਂ ਹੁਣ ਤੁਹਾਨੂੰ ਦਿਖਾਉਣ ਲੱਗੇ ਆ, ਇਹ ਵੀ ਰਜਿਸਟਰੀ ਵਾਲੀ ਜਗ੍ਹਾ ਬਾਈ ਜੀ। 10 ਮਰਲੇ ਪ੍ਰੋਪਰ ਜਗ੍ਹਾ ਦੇ ਵਿੱਚ ਬਣੀ ਹੋਈ ਆ ਬਾਈ ਜੀ। 10 ਮਰਲੇ, ਜਿਹੜਾ ਛਤਾ ਹੈਗਾ ਉਹ 1800 ਸਕੁਅਰ ਫੁੱਟ ਦਾ ਛਤਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਵਿਹੜਾ ਤੁਸੀਂ ਚੈੱਕ ਕਰ ਲਓ ਬਾਈ ਜੀ, ਸਾਰਾ ਵਿਹੜਾ ਤੁਹਾਨੂੰ ਪੱਕਾ ਮਿਲ ਜੂਗਾ ਜਮਾ, ਕੋਈ ਵੀ ਕਿਤੇ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੀ ਮਿੱਟੀ ਜੀ। ਤੇ ਸਾਈਡ ਤੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਪਾਰਕ ਟਾਈਪ ਵੀ ਬਣਿਆ ਹੋਇਆ। ਤੇ ਸਾਹਮਣੇ ਲੋਕੇਸ਼ਨ ਦੇਖ ਲਓ ਬਾਈ ਜੀ, ਤੇ ਕੋਠੀ ਦੀ ਲੁੱਕ ਦੇਖ ਲਓ, ਬਹੁਤ ਜ਼ਿਆਦਾ ਘੈਂਟ ਹੈ। ਕੋਈ ਵੀ ਵੀਰ ਹਨਾ ਲੈਣਾ ਚਾਹੁੰਦਾ ਤਾਂ ਵਧੀਆ ਭਾਅ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਬਾਥਰੂਮ ਵਗੈਰਾ ਤੁਹਾਨੂੰ ਦੇਖ ਸਕਦੇ ਹੋ ਬਾਈ, ਇਹ ਸੈਪਰੇਟ ਬਣੇ ਹੋਏ ਨੇ ਬਾਹਰ, ਤੇ ਉਹ ਵੀ ਸਾਰਾ ਤੁਹਾਨੂੰ ਡਿਟੇਲ ਮੈਂ ਦੇਣ ਲੱਗਿਆ ਜੀ। ਇਹ ਅੰਦਰ ਬਾਹਰ ਦੋਨੇ ਸਾਈਡ ਬਣੇ ਹੋਏ ਨੇ। ਅਕਸਰ ਹੀ ਪਿੰਡਾਂ ਵਿੱਚ ਆਪਾਂ ਬਾਹਰ ਵੀ ਬਣਾ ਲੈਣੇ ਤੇ ਅੰਦਰ ਵੀ ਹੁੰਦੇ ਨੇ, ਤੇ ਉਹ ਤੁਹਾਨੂੰ ਮੈਂ ਕੱਲੀ ਕੱਲੀ ਡਿਟੇਲ ਹਨਾ ਸਾਰੀ ਦੱਸਦਾ ਬਈ, ਵੀਡੀਓ ਦੇ ਨਾਲ ਬਣੇ ਰਹੋ। ਤੇ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ। ਜਿੰਨੀਆਂ ਵੀ ਭੈਣਾਂ ਭਰਾ ਸਾਰੇ ਹਨਾ ਦੇਖ ਰਹੇ ਨੇ, ਕਿੱਥੋਂ ਦੇਖ ਰਹੇ ਹੋ ਸਾਨੂੰ ਤੁਸੀਂ ਇਹ ਵੀ ਦੱਸਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਬਾਈ ਜੀ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਹੋਰ ਵੀ ਘੈਂਟ ਘੈਂਟ ਵੀਡੀਓ ਆਪਾਂ ਆਪਦੇ ਚੈਨਲ ਤੇ ਪਾ ਰੱਖੀਆਂ ਨੇ, ਤੇ ਉਹ ਵੀ ਜ਼ਰੂਰ ਦੇਖਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਪੈਸ਼ਲ ਦੱਸਿਆ ਹੋਇਆ ਵੀਰਾਂ ਨੇ ਬਾਈ ਜੀ, ਲਾਈਟ ਵਗੈਰਾ ਦਾ ਜਿੰਨਾ ਕੰਮ ਹੈ ਸਾਰਾ ਹਨਾ ਕੋਠੀ ਦੇ ਵਿੱਚ ਕੀਤਾ ਹੋਇਆ ਨੇ, ਤੇ ਬੋਰ ਵੀ ਘਰ ਦੇ ਵਿੱਚ ਲੱਗਿਆ ਹੋਇਆ। ਵੱਡੀ ਸੜਕ ਦੇ ਉੱਪਰ ਤੁਹਾਨੂੰ ਘਰ ਦੇਖਣ ਨੂੰ ਮਿਲ ਜੂਗਾ ਜੀ, ਤੇ ਰਜਿਸਟਰੀ ਵਾਲਾ ਜਗ੍ਹਾ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਆਹ ਸਾਈਡ ਤੇ ਤੁਸੀਂ ਪਾਰਕ ਨੂੰ ਯੂਜ਼ ਕਰ ਸਕਦੇ ਹੋ, ਥੋੜਾ ਜਿਹਾ ਕੱਚਾ ਥਾਂ ਛੱਡਿਆ ਗਿਆ ਜੀ। ਤੇ ਇੱਧਰ ਬਾਥਰੂਮ ਲੈਟਰਿੰਗ ਬਾਹਰ ਹਨਾ ਬਣਾਏ ਗਏ ਨੇ, ਤੇ ਵਿਚਾਲੇ ਵੀ ਸਪੇਸ ਛੱਡਿਆ ਗਿਆ। ਜੇ ਤੁਸੀਂ ਆਪਦੀ ਵਾਸ਼ਿੰਗ ਏਰੀਏ ਨੂੰ ਹਨਾ ਇੱਥੇ ਕੋਈ ਮਸ਼ੀਨ ਲਾਉਣੀ ਆ, ਕੁਝ ਕਰਨਾ, ਤੇ ਜਿਹੜੇ ਪੁਆਇੰਟ ਆ ਹਨਾ ਟੂਟੀਆਂ ਦੇ, ਉਹ ਵੀ ਦਿੱਤੇ ਗਏ ਨੇ, ਤਾਂ ਪਲੱਗ ਵੀ ਦਿੱਤਾ ਗਿਆ ਜੀ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਬਾਹਰਲੇ ਬਾਥਰੂਮ ਤੁਸੀਂ ਦੇਖ ਸਕਦੇ ਹੋ ਬਾਈ ਜੀ, ਟਾਇਲ ਵਗੈਰਾ ਹਜੇ ਸਾਰਾ ਲਗਾਉਣ ਵਾਲੀ ਪਈ ਹੈ। ਮੋਟਰ ਦੀ ਸੁੱਚ ਤੁਸੀਂ ਇੱਥੇ ਦੇਖ ਸਕਦੇ ਹੋ, ਮੋਟਰ ਦੀ ਸੁੱਚ ਲੱਗੀ ਹੋਈ ਹੈ। ਤੇ ਤੁਸੀਂ ਟਾਇਲ ਵਗੈਰਾ ਤੁਸੀਂ ਆਪਦੇ ਅਕੋਰਡਿੰਗ ਉਹ ਲਵਾ ਸਕਦੇ ਹੋ ਬਾਈ। ਜਿੰਨੀ ਚੀਜ਼ ਹੈ ਹਨਾ ਸਾਰੀ ਪ੍ਰੋਪਰ ਦਿਖਾ ਰੱਖੀ ਹੈ। ਅਲਮੋਨੀਅਮ ਦੇ ਗੇਟ ਲੱਗੇ ਹੋਏ ਨੇ, ਤੁਸੀਂ ਇਹ ਚੈੱਕ ਕਰ ਸਕਦੇ ਹੋ ਬਾਥਰੂਮ ਨੂੰ ਵੀ ਤੇ ਲੈਟਰਿਨ ਨੂੰ ਵੀ। ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਪਲਸਤਰ ਬਾਈ ਸਾਰਾ ਹੋਇਆ ਹੋਇਆ ਹੈ, ਜੋੜੀਆਂ ਸਾਰੀਆਂ ਲੱਗੀਆਂ, ਸ਼ੀਸ਼ੇ ਵਾਲਾ ਕੰਮ ਸਾਰਾ ਕੰਪਲੀਟ ਹੈ, ਲਾਈਟਿੰਗ ਦਾ ਸਾਰਾ ਕੰਮ ਕੰਪਲੀਟ ਹੈ। ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਵਿਹੜਾ ਵੀ ਪੱਕਾ ਕਰਿਆ ਹੋਇਆ ਹੈ। ਤੇ ਸਾਹਮਣੇ ਸਭ ਤੋਂ ਪਹਿਲਾਂ ਜਿਹੜਾ ਪੋਰਚ ਏਰੀਆ ਬਾਈ ਤੁਸੀਂ ਦੇਖ ਸਕਦੇ ਹੋ, ਗੱਡੀਆਂ ਹਨਾ ਆਰਾਮ ਨਾਲ, ਵੱਡੀ ਗੱਡੀ ਵੀ ਤੁਹਾਡੇ ਕੋਲੇ ਆਰਾਮ ਨਾਲ ਅੰਦਰ ਆ ਜਾਊਗੀ। ਬਹੁਤ ਜ਼ਿਆਦਾ ਖੁੱਲਾ ਡੁੱਲਾ ਪੋਰਚ ਏਰੀਆ ਬਣਿਆ ਹੋਇਆ ਹੈ। ਇੱਥੋਂ ਹੀ ਤੁਹਾਨੂੰ ਫਰੰਟ ਹਨਾ ਕੋਠੀ ਦਾ ਦੇਖਣ ਨੂੰ ਮਿਲੂਗਾ। ਇੱਥੇ ਤੁਸੀਂ ਬਾਈਕ ਖੜਾ ਲਓ, ਗੱਡੀ ਖੜਾ ਲਓ, ਆਰਾਮ ਨਾਲ ਲੱਗ ਜਾਣਗੇ ਬਾਈ, ਕਿੱਦੇ ਮਰਜ਼ੀ ਇੱਥੇ ਮੰਜੇ ਡਾਹ ਲਓ ਹਨਾ। ਬਹੁਤ ਵੱਡੀ ਖੁੱਲੀ ਡੁੱਲੀ ਪੋਰਚ ਤੁਹਾਨੂੰ ਦੇਖਣ ਨੂੰ ਮਿਲੀ ਹੋਈ ਹੈ ਜੀ। ਤੇ ਬਾਹਰ ਦੀ ਲੁੱਕ ਸਾਰੀ ਮੈਂ ਤੁਹਾਨੂੰ ਦਿਖਾਈ ਦਿੱਤੀ ਬਾਈ, ਹੁਣ ਆਪਾਂ ਅੰਦਰ ਵੱਲ ਵਧਾਂਗੇ। ਤੇ ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਕਿਉਂਕਿ ਜਿੰਨੀ ਤੁਸੀਂ ਸ਼ੇਅਰ ਕਰਦੇ ਹੋ ਹੋਰ ਜ਼ਿਆਦਾ ਲੋਕਾਂ ਕੋਲੇ ਜਾਂਦੀ ਹੈ ਤੇ ਵੱਧ ਤੋਂ ਵੱਧ ਐਡ ਆਪਣੇ ਕੋਲੇ ਪਹੁੰਚਦੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਕੋਲੇ ਜਾਊਗੀ ਤਾਂ ਵੀਡੀਓ ਹਨਾ ਘਰ ਜਲਦੀ ਵੀ ਸੇਲ ਹੋਣਗੇ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਹੋਣਗੀਆਂ। ਇੱਥੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਡਰਾਇੰਗ ਰੂਮ ਨੂੰ ਵੀ ਸੈਪਰੇਟ ਪੋਰਚ ਦੇ ਵਿੱਚ ਓਪਨ ਮਿਲ ਜਾਂਦਾ ਜੀ ਐਂਟਰੀ, ਤੇ ਇੱਕ ਮੇਨ ਘਰ ਨੂੰ ਵੀ ਹਨਾ ਐਂਟਰੀ ਮਿਲ ਜਾਂਦੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਡਰਾਇੰਗ ਰੂਮ ਚੈੱਕ ਕਰ ਲਓ ਜੀ, ਪੋਰਚ ਚੋਂ ਡਰਾਇੰਗ ਰੂਮ ਦੀ ਐਂਟਰੀ ਹੈ ਤੇ ਇੱਥੇ ਸਾਰੀ ਬਾਹਰ ਦੇਖਣ ਨੂੰ ਵਿੰਡੋਆਂ ਵਗੈਰਾ ਲੱਗੀਆਂ ਹੋਈਆਂ, ਲਾਈਟਿੰਗ ਦਾ ਖਾਸ ਪ੍ਰਬੰਧ, ਚਾਨਣ ਵਗੈਰਾ ਪੂਰਾ ਆਉਂਦਾ ਜੀ। ਕਾਰਨਰ ਵਿੰਡੋ ਵੀ ਲੱਗੀ ਹੋਈ ਹੈ, ਸਾਈਡ ਤੇ ਵਿਚਾਲੇ ਵੀ ਵਿੰਡੋ ਲੱਗੀ ਹੋਈ ਹੈ ਤੇ ਥੱਲੇ ਟਾਇਲ ਦਾ ਕੰਮ ਹੈ ਜਿਹੜਾ ਉਹ ਵੀ ਪ੍ਰੋਪਰ ਕੀਤਾ ਹੋਇਆ ਕਮਰਿਆਂ ਦੇ ਵਿੱਚ, ਤੁਸੀਂ ਚੈੱਕ ਕਰ ਲਓ ਬਾਈ ਜੀ। ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ, ਖੁੱਲਾ ਡੁੱਲਾ ਤੁਹਾਨੂੰ ਡਰਾਇੰਗ ਰੂਮ ਹੈ ਜਿਹੜਾ ਦੇਖਣ ਨੂੰ ਮਿਲ ਜੂਗਾ ਸਾਰਾ, ਤੁਹਾਨੂੰ ਅੰਦਰੋਂ ਸਾਰੀ ਕੋਠੀ ਹੈ ਜਿਹੜੀ ਪਲਸਤਰ ਮਿਲ ਜੂਗੀ। ਡਰਾਇੰਗ ਰੂਮ ਦਾ ਇੱਕ ਗੇਟ ਤੁਹਾਨੂੰ ਲੌਬੀ ਦੇ ਵਿੱਚ ਮਿਲ ਜੂਗਾ, ਇੱਕ ਗੇਟ ਉਹਦਾ ਪੋਰਚ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਪੋਰਚ ਦੇ ਵਿੱਚ ਐਂਟਰੀ ਮੇਨ ਉਹ ਵੀ ਤੁਹਾਨੂੰ ਮੇਨ ਦੇਖਣ ਨੂੰ ਮਿਲ ਜੂਗੀ ਜੀ। ਵਿੱਚੋਂ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਬਾਕੀ ਆਪਾਂ ਲੋਕੇਸ਼ਨ ਵਗੈਰਾ ਦੀ ਵੀ ਗੱਲ ਕਰ ਲੈਂਦੇ ਹਾਂ ਵੀ ਕਿੱਥੇ ਕੁ ਕਰਕੇ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲ ਜੂਗੀ। ਪਿੰਡ ਖੋਸਾ ਕੋਟਲਾ, ਠੀਕ ਹੈ ਜੀ, ਇਹ ਪਿੰਡ ਖੋਸਾ ਕੋਟਲਾ ਹੈ ਜੀ। ਰੋਡ ਖੋਸਾ ਤੋਂ ਜਲਾਲ ਵਾਲੇ ਰੋਡ ਦੇ ਉੱਪਰ ਜਿਹੜਾ ਰੋਡ ਹੈ ਉਹਦੇ ਉੱਪਰ ਇਹ ਕੋਠੀ ਬਣੀ ਹੋਈ ਹੈ ਤੇ ਤਹਿਸੀਲ ਹੈਗਾ ਜੀ ਧਰਮਕੋਟ, ਧਰਮਕੋਟ ਤਹਿਸੀਲ ਦੇ ਵਿੱਚ ਹੈ ਜੀ ਤੇ ਨੇੜੇ ਫੀਡ ਫੈਕਟਰੀ ਜ਼ਿਲ੍ਹਾ ਮੋਗਾ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਠੀਕ ਹੈ ਜੀ, ਆਹ ਲੌਬੀ ਦੇ ਵਿੱਚ ਵੀ ਸਾਰੇ ਟਾਇਲ ਦਾ ਕੰਮ ਕੀਤਾ ਹੋਇਆ ਜੀ, ਆਪਾਂ ਲੌਬੀ ਦੇ ਵਿੱਚ ਲਿਆਏ ਜੀ। ਇਧਰਲੇ ਪਾਸੇ ਮੇਨ ਗੇਟ ਰਹਿ ਗਿਆ, ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ। ਤੇ ਇੱਧਰ ਥੱਲੇ ਜਿਹੜਾ ਲਾਈਟਿੰਗ ਵਗੈਰਾ ਦਾ ਕੰਮ ਹੈ ਬਾਈ ਉਹ ਕੰਪਲੀਟ ਹੀ ਹੈ ਸਾਰਾ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਟਾਇਲ ਦਾ ਕੰਮ ਅੰਦਰਲੇ ਪਾਸੇ ਸਾਰਾ ਕੰਪਲੀਟ ਹੈ ਤੇ ਆਹ ਮੇਨ ਗੇਟ ਚੈੱਕ ਕਰ ਲਓ। ਮੇਨ ਗੇਟ ਦੇ ਨਾਲ ਤੁਹਾਨੂੰ ਇੱਕ ਵਿੰਡੋ ਵੀ ਦੇਖਣ ਨੂੰ ਮਿਲ ਜੂਗੀ, ਜਾਣੀ ਕਿ ਕੋਠੀ ਦੇ ਵਿੱਚ ਵੈਂਟੀਲੇਸ਼ਨ ਹਨਾ, ਜਾਣੀ ਕਿ ਚਾਨਣ ਬਿਲਕੁਲ ਲਾਈਟਾਂ ਬੰਦ ਕਰਕੇ ਵੀ ਪ੍ਰੋਪਰ ਚਾਨਣ ਰਹਿੰਦਾ, ਵੀ ਵਧੀਆ ਤਰੀਕੇ ਨਾਲ ਡਿਜ਼ਾਈਨ ਕਰਵਾਈ ਗਈ ਹੈ ਜੀ। ਸਾਹਮਣੇ ਦੋ ਰੂਮ ਚੈੱਕ ਕਰ ਸਕਦੇ ਹੋ, ਸਾਈਡ ਦੇ ਉੱਪਰ ਤੁਸੀਂ ਲੌਬੀ ਦੇ ਵਿੱਚੋਂ ਪੌੜੀਆਂ ਵੀ ਚੈੱਕ ਕਰ ਸਕਦੇ ਹੋ ਜੀ, ਉੱਪਰ ਵੱਲ ਪੌੜੀਆਂ ਜਾਂਦੀਆਂ ਨੇ ਤੇ ਜੋ ਕਿ ਕੱਟ ਵਾਲੀਆਂ ਪੌੜੀਆਂ ਨੇ। ਤੇ ਸਾਈਡ ਦੇ ਉੱਪਰ ਤੁਹਾਨੂੰ ਰਸੋਈ ਦੇਖਣ ਨੂੰ ਮਿਲ ਜੂਗੀ ਸਾਰੀ, ਉਹ ਵੀ ਦਿਖਾ ਦਿੰਨੇ ਆ ਜੀ। ਤੇ ਬਾਕੀ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ, ਕੰਟੈਕਟ ਨੰਬਰ ਵੀਰਾਂ ਦਾ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ। ਸਾਰੀ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ ਜੀ। ਇਹ ਹੈਗੇ ਜੀ ਕਮਰੇ, ਤੁਸੀਂ ਚੈੱਕ ਕਰ ਲਓ, ਨਾਲ ਅਟੈਚ ਵਾਸ਼ਰੂਮ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਤੇ ਵਧੀਆ ਕਮਰੇ, ਖੁੱਲੇ ਡੁੱਲੇ ਕਮਰੇ ਮਿਲਣਗੇ ਬਾਈ ਜੀ। ਤੁਹਾਨੂੰ ਦੇਖ ਸਕਦੇ ਹੋ ਨਾਲ ਨਾਲ ਦੋ ਕਮਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਦੋਨੇ ਕਮਰਿਆਂ ਦੇ ਵਿੱਚ ਵੀ ਟਾਇਲ ਦਾ ਕੰਮ ਹੈ ਜਿਹੜਾ ਕੀਤਾ ਹੋਇਆ ਜੀ, ਤੇ ਉਹ ਚੈੱਕ ਕਰ ਸਕਦੇ ਹੋ। ਤੇ ਇਹਨਾਂ ਨੇ ਬਾਈ ਹਨਾ ਤੁਸੀਂ ਦੇਖ ਹੀ ਸਕਦੇ ਹੋ ਵੀ ਸਾਂਭ ਸੰਭਾਲ ਘੱਟ ਹੈ, ਵੀਰ ਹੋਰੀ ਗ੍ਰੰਥੀ ਸਿੰਘ ਨੇ ਹਨਾ, ਤੇ ਜ਼ਿਆਦਾ ਟਾਈਮ ਗੁਰੂ ਘਰ ਰਹਿੰਦੇ ਨੇ ਜਾਂ ਫਿਰ ਆਪਦੇ ਬੱਚਿਆਂ ਕੋਲ ਇਹ ਸ਼ਿਫਟ ਹੋਣ ਜਾ ਰਹੇ ਨੇ, ਤੇ ਇਸ ਕਰਕੇ ਇਹ ਵੀ ਇਹ ਘਰ ਹੈ ਜਿਹੜਾ ਬਾਈ ਜੀ ਵਿਕਾਊ ਹੈ ਤੇ ਬੜੇ ਜਾਇਜ਼ ਰੇਟਾਂ ਉੱਤੇ ਵਿਕਾਊ ਹੈ ਤੇ ਉਹ ਸਾਰੀ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ, ਲੋਕੇਸ਼ਨ ਮੈਂ ਦੱਸਤੀ ਤੇ ਬਾਕੀ ਚੈੱਕ ਕਰ ਲਓ ਬਾਈ ਹਨਾ, ਦਿਖਾ ਰਿਹਾ। ਬਾਕੀ ਜੋ ਵੀ ਚੀਜ਼ ਰਹਿ ਗਈ ਤੁਹਾਨੂੰ ਮੈਂ ਕਮਰੇ ਦਿਖਾ ਤੇ ਰਸੋਈ ਵੀ ਦਿਖਾ ਦਿੰਦਾ ਬਾਈ ਜੀ, ਲੌਬੀ ਵਗੈਰਾ ਦਿਖਾਤੀ, ਬਾਹਰੋਂ ਦਿਖਾਤਾ ਸਾਰਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਘੈਂਟ ਘੈਂਟ ਵੀਡੀਓ ਵਧੀਆ ਤੁਹਾਡੇ ਤੱਕ ਅਸੀਂ ਪਹੁੰਚਦੀਆਂ ਕਰੀਏ।
ਤੇ ਘੈਂਟ ਘੈਂਟ ਹੋਰ ਬਹੁਤ ਸਾਰੀਆਂ ਵੀਡੀਓ ਅਲੱਗ-ਅਲੱਗ ਏਰੀਏ ਦੇ ਆਪਣੇ ਕੋਲੇ ਪਹੁੰਚ ਵੀ ਰਹੀਆਂ ਨੇ। ਹਰ ਇੱਕ ਏਰੀਏ ਦੇ ਲਗਭਗ ਆਪਣੇ ਕੋਲੇ ਵੀਡੀਓ ਹੁੰਦੀ ਹੈ। ਤੁਸੀਂ ਕਮੈਂਟਾਂ 'ਚ ਕਰ ਦਿਆ ਕਰੋ ਤਾਂ ਕਿ ਅਸੀਂ ਅਗਲੀ ਵੀਡੀਓ ਉਹੇ ਜਿਹੇ ਹਨਾ ਟਾਈਪ ਦੀ ਤੁਹਾਡੇ ਤੱਕ ਪਹੁੰਚਦੀ ਕਰ ਦਈਏ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ, ਅਟੈਚ ਵਾਸ਼ਰੂਮ ਵਗੈਰਾ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਤੇ ਉਹ ਵੀ ਮੈਂ ਦਿਖਾ ਦਿੰਦਾ ਬਾਈ ਜੀ। ਤੁਸੀਂ ਹਰ ਪੱਖੋਂ ਯੂਜ਼ ਕਰਦੇ ਹੋ, ਚਾਹੇ ਵਾਸ਼ਰੂਮ ਨੂੰ ਯੂਜ਼ ਕਰ ਲਿਓ, ਜੇ ਬਾਹਰ ਸੈਪਰੇਟ ਯੂਜ਼ ਕਰਨੇ ਤਾਂ ਤੁਸੀਂ ਇਹਨੂੰ ਸਟੋਰੇਜ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਬਹੁਤ ਓਪਨਲੀ ਹਨਾ ਵਾਈਡ ਏਰੀਆ, ਖੁੱਲਾ ਡੁੱਲਾ ਏਰੀਆ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ ਜੀ। ਤੇ ਉੱਪਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਲਾਈਟਿੰਗ ਦਾ ਖਾਸ ਪ੍ਰਬੰਧ ਖਾਤਰ ਵੈਂਟੀਲੇਸ਼ਨ ਦਿੱਤੇ ਹੋਏ ਨੇ ਛੱਤ ਦੇ ਵਿੱਚ। ਇਧਰ ਸਾਈਡ ਦੇ ਉੱਪਰ ਤੁਹਾਨੂੰ ਰਸੋਈ ਦੇਖਣ ਨੂੰ ਮਿਲ ਜੂਗੀ ਬਾਈ ਜੀ। ਆਹ ਰਸੋਈ ਚੈੱਕ ਕਰ ਸਕਦੇ ਹੋ, ਰਸੋਈ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਰਸੋਈ ਵਾਲਾ ਏਰੀਆ, ਰਸੋਈ ਦੇ ਵਿੱਚ ਤੁਸੀਂ ਦੇਖੋ ਸੈਲਫ ਵਗੈਰਾ ਪਾਈ ਹੋਈ ਹੈ, ਟੂਟੀਆਂ ਵਗੈਰਾ ਦਾ ਕੰਮ ਹੈ ਜਿਹੜਾ ਰਸੋਈ ਦੇ ਵਿੱਚ ਕਰਵਾਇਆ ਗਿਆ ਹੈ ਤੇ ਸਿੰਕ ਵਗੈਰਾ ਲੱਗੇ ਹੋਏ ਨੇ। ਥੱਲੇ ਤੁਸੀਂ ਪੱਥਰ ਵਗੈਰਾ ਚੈੱਕ ਕਰ ਸਕਦੇ ਹੋ ਤੇ ਸੈਲਫ ਦੇ ਉੱਪਰ ਵੀ ਪੱਥਰ ਲੱਗਿਆ, ਉਹ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਬਾਕੀ ਆਪਦੇ ਅਕੋਰਡਿੰਗ ਜੋ ਵੀ ਕੰਮ ਰਹਿੰਦਾ ਬਾਈ, ਉਹ ਤੁਸੀਂ ਕਰਵਾ ਸਕਦੇ ਹੋ। ਤੇ ਬਾਕੀ ਰਸੋਈ ਦੇ ਵਿੱਚ ਵੀ ਵਿੰਡੋ ਦੇਖਣ ਨੂੰ ਮਿਲ ਜੂਗੀ ਜੋ ਫਰੰਟ ਤੇ ਬਣੀ ਫੇਸ ਆ ਉਹਦਾ, ਯਾਨੀ ਕਿ ਆਪਾਂ ਨੂੰ ਕੋਈ ਵੀ ਗੇਟ ਅੰਦਰ ਆਉਂਦਾ ਤਾਂ ਪਤਾ ਲੱਗ ਜਾਂਦਾ ਵੀ ਕੋਠੀ ਵਧੀਆ ਹਨਾ। ਇੱਥੋਂ ਪਤਾ ਲੱਗ ਜਾਂਦਾ ਇਹ ਗੱਲਾਂ ਦੇ ਉੱਤੋਂ ਵੀ ਕੋਠੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਗਈ ਹੈ ਬਾਈ ਜੀ। ਤੇ ਰੋਸ਼ਨੀ ਵਗੈਰਾ ਤੁਸੀਂ ਦੇਖੋ ਵੀ ਲਾਈਟਾਂ ਸਾਰੀਆਂ ਘਰ ਦੀਆਂ ਬੰਦ ਨੇ ਤੇ ਚਾਨਣ ਹਨਾ, ਵਧੀਆ ਵੀਡੀਓ ਦਿਖ ਰਹੀ ਹੈ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।